ਸੋ ਸਾਥੀਓ, ਪਹਿਲਾਂ ਦੱਸ ਦਈਏ ਕਿ ਅ, ਬੀਤੇ ਇੱਕ ਦਿਨ ਪਹਿਲਾਂ ਅਸੀਂ ਪੋਸਟ ਵੀ ਪਾਈ ਸੀ ਕਿ ਅ, ਭੂਟਾਨੀ ਕਲੋਨੀ ਮਹੇੜੂ ਦੇ ਘਰ ਦੇ ਅੰਦਰ ਇੱਕ ਸੱਪ ਘੁਸ ਗਿਆ ਤੇ ਕੰਧ ਨਾਲ ਲਟਕਿਆ ਹੋਇਆ ਸੀ। ਇੱਕ ਜਿਹੜੀ ਘਰ ਦੀ ਮਾਲਕ ਔਰਤ ਸੀ, ਉਹ ਪੋਚਾ ਲਗਾ ਰਹੀ ਸੀ, ਕੋਈ ਅਣਸੁਖਾਵੀਂ ਜਿਹੜੀ ਘਟਨਾ ਅ, ਵਾਪਰਨੋਂ ਬਚ ਗਈ। ਔਰ ਨਾਲ ਨਾਲ ਅਸੀਂ ਮੈਸੇਜ ਵੀ ਕੀਤਾ ਸੀ ਕਿ ਇਹੋ ਜਿਹੀਆਂ ਚੀਜ਼ਾਂ ਲੈ ਕੇ ਸੁਚੇਤ ਰਹਿਣ ਦੀ ਲੋੜ ਹੈਗੀ ਹੈ। ਤੇ ਹੁਣ ਦੱਸ ਦਈਏ ਕਿ ਹੁਣ ਤਾਜ਼ਾ ਮਾਮਲਾ ਇਸੇ ਚੀਜ਼ ਨੂੰ ਲੈ ਕੇ ਸੱਪ ਦੇ ਡਸਣ ਕਾਰਨ ਹੋਈ ਦਰਦਨਾਕ ਮੌਤ ਦਾ ਸਾਹਮਣੇ ਆਇਆ। ਮਾਮਲਾ ਫਿਲੌਰ ਦਾ ਹੈ। ਮ੍ਰਿਤਕ ਦੀ ਬੇਟੀ ਜਾਨਕੀ ਨੇ ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਏ ਦੱਸਿਆ ਕਿ ਮੇਰੀ ਮਾਤਾ ਦਾ ਨਾਮ ਮੀਨਾ ਦੇਵੀ ਹੈ, ਉਮਰ ਸੱਠ ਸਾਲ ਦੇ ਕਰੀਬ ਸੀ, ਜਿਨ੍ਹਾਂ ਨੂੰ ਰਾਤ ਵੇਲੇ ਜ਼ਹਿਰੀਲੇ ਸੱਪ ਵੱਲੋਂ ਘਰ ਅੰਦਰ ਹੀ ਕੱਟਿਆ ਗਿਆ, ਜਿਸ ਨੂੰ ਸਿਵਲ ਹਸਪਤਾਲ ਫਿਲੌਰ ਵਿਖੇ ਲੈ ਗਏ ਅਤੇ ਸਿਵਲ ਹਸਪਤਾਲ ਦੇ ਡਾਕਟਰ ਨੀਰਜ ਸੋਢੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਕਿਸੇ ਜ਼ਹਿਰੀਲੀ ਚੀਜ਼ ਨਾਲ ਕੱਟਣਾ ਇਹਨਾਂ ਦੀ ਮੌਤ ਹੋਈ ਹੈ। ਬਾਅਦ ਵਿੱਚ ਪਰਿਵਾਰਕ ਮੈਂਬਰਾਂ ਵੱਲੋਂ ਪ੍ਰਾਈਵੇਟ ਨਿੱਜੀ ਹਸਪਤਾਲ ਲਿਜਾਂਦੇ ਹੀ ਰਸਤੇ ਵਿੱਚ ਮੌਤ ਹੋ ਗਈ। ਉਹ ਦੱਸਦੀ ਕਿ ਸ- ਜਦੋਂ ਅਸੀਂ ਪਹਿਲਾਂ ਇਹ ਪੋਸਟ ਪਾਈ ਸੀ ਕਿ ਇੱਕ ਸੱਪ ਜਿਹੜਾ ਹੈ ਭੂਟਾਨੀ ਕਲੋਨੀ ਮਹੇੜੂ ਦੇ ਅੰਦਰ ਘੁਸਿਆ ਹੈਗਾ ਤੇ ਕੋਈ ਅਣਸੁਖਾਵੀਂ ਘਟਨਾ ਵਾਪਰਨੋਂ ਬਚ ਗਈ, ਸਾਨੂੰ ਇੱਕ ਕਮੈਂਟ ਆਇਆ ਸੀ ਕਿ ਕਿਹੜੀ ਕੰਪਨੀ ਦਾ ਸੱਪ ਹੈ। ਸੋ ਇਹ ਸਾਥੀ ਜਿਹੜੇ ਅਜਿਹੇ ਕਮੈਂਟ ਕਰਦੇ ਆ, ਉਹ ਇਹ ਵੀਡੀਓ ਜ਼ਰੂਰ ਦੇਖਣ ਕਿ ਇਹ ਇਹੋ ਜਿਹੀਆਂ ਚੀਜ਼ਾਂ ਨੂੰ ਲੈ ਕੇ ਕਿਸ ਤਰ੍ਹਾਂ ਸੁਚੇਤ ਰਹਿਣ ਦੀ ਲੋੜ ਹੈਗੀ ਹੈ, ਤਾਂ ਜੋ ਇਹੋ ਜਿਹੀਆਂ ਅਣਸੁਖਾਵੀਆਂ ਘਟਨਾ ਅ, ਵਾਪਰਨੋਂ ਅ, ਬਚ ਸਕਣ। ਕਿਉਂਕਿ ਅਸੀਂ ਉਸ ਸਮੇਂ ਵੀ ਇੱਕ ਮੈਸੇਜ ਪਾਸ ਕੀ ਪਾਸ ਕੀਤਾ ਸੀ ਕਿ ਬਰਸਾਤਾਂ ਦੇ ਦਿਨ ਹੈਗੇ ਆ, ਬਾਰਿਸ਼ਾਂ ਵੀ ਹਟ ਹੋਟ ਹਟ ਹਟ ਕੇ ਹੋ ਰਹੀਆਂ ਹੈਗੀਆਂ ਵਾ, ਔਰ ਆਪੋ ਆਪਣੇ ਘਰਾਂ ਸਫਾਈਆਂ ਰੱਖੀਆਂ ਜਾਣ, ਲੋੜੀਂਦੀਆਂ ਸਪਰੇਆਂ ਕਰਾਈਆਂ ਜਾਣ। ਔਰ ਮਾਮਲਾ ਤਾਜ਼ਾ ਸਾਹਮਣੇ ਇੱਕ ਵਾਰ ਫਿਰ ਆ ਗਿਆ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ।
हाँ जी, क्या नाम है आपका?
जानकी देवी।
जिसकी मृत्यु हुई वो क्या लग रहे थे आप?
मम्मी।
कि वो एक, उनकी उम्र क्या थी?
साठ है।
क्या नाम था?
मीना देवी।
कैसे हुई?
उसका रात में सांप काटी कि चुट्टी पिपरी कारी से पता नहीं चली। बारह बज गई ना तब मालूम हुई कि इसे इसका जहर फैल गए, हॉस्पिटल ले गए, हॉस्पिटल से रिटायर कर दिए। इसका प्राइवेट में एक्सरा कराई, रिपोर्ट में मिली कि जहरीला सांप काट लिए हैं।
आपको कैसे पता लगा?
रिपोर्ट लगाई, चेक कराई।
कहाँ के रहने वाले?
रोरा हुआ ज्योति हॉस्पिटल में।
नहीं, आप कहाँ पे रहने वाले हैं?
हम तो ये ये सैफाबाद में।
सैफाबाद। संस्कार कर दिया उनका?
नहीं, करने जा रहे हैं।
ਡਾਕਟਰ ਸਾਹਿਬ, ਇੱਕ ਸਨੈਕ ਬਾਈਟ ਆ, ਕੀ ਲੱਗਦਾ, ਕਿੰਨੀ ਕੁ, ਕੀ ਦੱਸਿਆ?
ਕੱਲ ਦੁਪਹਿਰ ਨੂੰ ਤਕਰੀਬਨ ਇੱਕ ਵਜੇ ਸਿਵਲ ਹਸਪਤਾਲ ਫਿਲੌਰ ਦੀ ਐਮਰਜੈਂਸੀ ਵਿਖੇ ਇੱਕ ਮਰੀਜ਼, ਜਿਹਦਾ ਕਿ ਨਾਮ ਨੀਨਾ ਦੇਵੀ ਉਰਫ ਜਾਨਕੀ ਸੀਗਾ, ਉਹ ਉਹਦੇ ਰਿਸ਼ਤੇਦਾਰਾਂ ਨੂੰ ਲੈ ਕੇ ਆਏ। ਉਹਦੀ ਹਾਲਤ ਕੁਝ ਗੰਭੀਰ ਸੀ ਉਸ ਵੇਲੇ ਤੇ ਉਹਦੀ ਜਿਹੜੀ ਕੰਪਲੇਂਟ ਸੀ ਉਹ ਸੀ ਵੀ ਉਹਦੇ ਪੇਟ ਵਿੱਚ ਦਰਦ ਹੋ ਰਿਹਾ।
ਹੂੰ।
ਤੇ ਜਦ ਉਹ ਤੋਂ ਪੁੱਛਿਆ ਗਿਆ ਵੀ ਕਿਉਂ ਹੋ ਰਿਹਾ, ਉਹਨੇ ਕਿਉਂਕਿ ਉਹਦੀ ਹਾਲਤ ਗੰਭੀਰ ਸੀ, ਉਹ ਕੁਝ ਠੀਕ ਤਰ੍ਹਾਂ ਜਵਾਬ ਨਹੀਂ ਦੇ ਪਾਈ। ਫਿਰ ਉਹਦੇ ਰਿਸ਼ਤੇਦਾਰਾਂ ਨੂੰ ਪੁੱਛਿਆ, ਉਹਨਾਂ ਨੇ ਕਿਹਾ ਵੀ ਬਾਂਹ ਤੇ ਕਿਸੇ ਜਾਨਵਰ ਜਾਂ ਕਿਸੇ ਇਨਸੈਕਟ ਨੇ ਕੱਟ ਲਿਆ, ਸ਼ਾਇਦ ਉਹਦੇ ਕਾਰਨ ਹੈ।
ਹੂੰ। ਹੂੰ।
ਫਿਰ ਉਹਦਾ ਅਸੀਂ ਜੋ ਵੀ ਬਣਦਾ ਟ੍ਰੀਟਮੈਂਟ ਸੀਗਾ, ਐਮਰਜੈਂਸੀ ਟ੍ਰੀਟਮੈਂਟ ਦਿੱਤਾ, ਉਹਨੂੰ ਸਟੇਬਲਾਈਜ਼ ਕੀਤਾ ਥੋੜਾ। ਉਸ ਤੋਂ ਬਾਅਦ ਬਾਂਹ ਚੈੱਕ ਕੀਤੀ, ਡਾਕਟਰ ਈਰਾ ਸ਼ਰਮਾ ਸੀਗੇ ਐਮਰਜੈਂਸੀ ਮੈਡੀਕਲ ਅਫਸਰ ਡਿਊਟੀ ਤੇ, ਤੇ ਉਹਨਾਂ ਨੇ ਸਾਰਾ ਦੇਖਿਆ ਤੇ ਬਾਂਹ ਤੇ ਕੋਈ ਸਾਨੂੰ ਸੱਪ ਦੇ ਕੱਟੇ ਦਾ ਨਿਸ਼ਾਨ ਤਾਂ ਨਹੀਂ ਮਿਲਿਆ।
ਹੂੰ। ਹੂੰ।
ਕਿਉਂਕਿ ਹਾਲਤ ਥੋੜ੍ਹੀ ਗੰਭੀਰ ਸੀ ਔਰ ਸਾਡੇ ਕੋਲ ਇੱਥੇ ਕੋਈ ਮੈਡੀਕਲ ਸਪੈਸ਼ਲਿਸਟ ਨਹੀਂ ਹੈਗਾ, ਫਿਰ ਅਸੀਂ ਉਹਨੂੰ ਜਲੰਧਰ ਸਿਵਲ ਹਸਪਤਾਲ ਰੈਫਰ ਕਰਤਾ। ਉਸ ਤੋਂ ਬਾਅਦ ਫਿਰ ਚਾਰ ਵਜੇ ਉਹ ਦੁਬਾਰਾ ਉਹਨੂੰ ਲੈ ਕੇ ਆਏ, ਉਸ ਵੇਲੇ ਉਹ ਮਰੀਜ਼ ਜਿਹੜਾ ਹੈ ਉਹ ਬਰੋਡ ਡੈਡ ਸੀਗਾ।
ਠੀਕ ਹੈ।